ਹੁਣ ਫਿਰਦੇ ਨੇ ਦੋਨੇ ਮੀਆਂ ਬੀਬੀ, ਉਹ ਜੀਪ ਤੇ ਛੱਤ ਉਹ ਲਵਾ ਰੱਖੀ ਹੈ ਛਤਰੀ ਜੀ, ਉਹ ਤੇ ਚੜ੍ਹ ਜਾਂਦੇ ਸਵੇਰੇ। ਲੋਕ ਕੋਈ ਹੁੰਦੇ ਨਹੀਂ, ਉਹੀ ਕਰੀ ਜਾਂਦੇ ਮੈਸਾਂ ਨੂੰ, ਗਾਵਾਂ ਨੂੰ। ਲੋਕ ਤਾਂ ਹੈ ਨਹੀਂ ਹੁਣ, ਲੋਕ ਤਾਂ ਕਦੋਂ ਦੇ ਚਲੇ ਗਏ ਸੀ, ਜਦੋਂ ਤੋਂ ਬੇਅਦਬੀ ਕਰਾਈ ਸੀ ਲੋਕ ਤਾਂ ਉਦੋਂ ਦੇ ਚਲੇ ਗਏ ਸੀ, ਲੋਕ ਤਾਂ ਛੱਡ ਗਏ ਸੀ ਇਹਨਾਂ ਨੂੰ। ਸੋ ਵੀਰੋ, ਆ ਇਹਨਾਂ ਦੇ ਸੁੱਖ ਵਿਲਾਸ ਵਾਲੇ ਉਹ ਪਹਾੜਾਂ ਦੇ ਵਿੱਚ ਕਰੋੜਾਂ ਰੁਪਈਆਂ ਦਾ ਬਣਾ ਲਿਆ ਸੁਖਬੀਰ ਬਾਦਲ ਨੇ ਹੋਟਲ 7 ਸਟਾਰ। ਵੀਰੋ, 7 ਲੱਖ ਰੁਪਈਆ ਇੱਕ ਕਮਰੇ ਦਾ ਕਿਰਾਇਆ ਹੈ ਇੱਕ ਰਾਤ ਦਾ। ਉਹ ਹਰੇਕ ਕਮਰੇ ਦਾ ਪਰਸਨਲ ਪੂਲ ਹੈ, ਉਹਦੇ ਮਗਰਲੇ ਪਾਸੇ ਸਵਿਮਿੰਗ ਪੂਲ ਹੈ। ਬਹੁਤ ਵੱਡਾ ਹੋਟਲ ਹੈ। ਸਾਰੀ ਬਿਜਲੀ ਮਾਫ 15 ਸਾਲਾਂ ਵਾਸਤੇ, ਆਪ ਹੀ ਤਾਂ ਕਰਨੀ ਸੀ। ਟੈਕਸ ਮਾਫ 15 ਸਾਲਾਂ ਵਾਸਤੇ, GST ਮਾਫ 15 ਸਾਲਾਂ ਵਾਸਤੇ। ਹੁਣ ਅਸੀਂ ਕੱਢ ਲਏ ਕਾਗਜ਼, ਹੁਣ ਰੱਬ ਸੁੱਖ ਰੱਖੇ ਆ ਥੋੜੇ ਜਿਹੇ ਦਿਨਾਂ ਨੂੰ JCB ਦਾ ਕਲੱਚ ਛੱਡ ਕੇ ਉਦਘਾਟਨ ਕਰੂੰਗਾ। ਢਾਉਂਦੇ ਨਹੀਂ, ਢਾਉਂਦੇ ਨਹੀਂ, ਰਾਹ ਪੱਟਾਂਗੇ ਪਹਿਲਾਂ। ਢਾਉਂਦੇ ਨਹੀਂ, ਬਹੁਤ ਸੋਹਣਾ ਬਣਾਇਆ ਹੋਇਆ, ਉਹਨੂੰ ਕਬਜ਼ੇ 'ਚ ਲੈ ਲਾਂਗੇ ਸਰਕਾਰ ਦੇ 'ਚ, ਉਹਦੇ ਸਕੂਲ ਬਣਾ ਦਾਂਗੇ ਸਰਕਾਰੀ। ਨਾਲੇ ਨਾਰਾ ਵੀ ਵਧੀਆ ਬਣ ਜੂਗਾ ਵੀ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ। ਕਰੀ ਜਾਵੇ ਕੋਰਟਾਂ 'ਚ ਅਪੀਲਾਂ ਵੀ ਮੇਰਾ ਮੇਰਾ, ਅਸੀਂ ਕਹਿੰਦੇ ਰਿਸ਼ਵਤ ਦੇ ਪੈਸੇ ਲੈ ਤਾਂ ਸਰਕਾਰ ਨੇ ਲੈ ਲਿਆ ਬਸ। ਇਹ ਐਂ ਠੀਕ ਆਉਣਗੇ। ਹੁਣ ਪੰਜਾਬੀ ਪਤਾ ਨਹੀਂ ਕਿਹੋ ਜਿਹੀ ਬੋਲਦੀ ਹੈ, ਕਿਉਂਕਿ ਵੱਧ ਬੋਲਣੀ ਪੈਗੀ ਹੁਣ। ਪਹਿਲਾਂ ਤਾਂ ਇੰਨੀ ਨਾਲ ਸਰ ਜਾਂਦਾ ਸੀ, ਕੋਈ ਹੋਰ ਹੈ ਨਹੀਂ ਸੀ ਨਾ ਕੋਈ ਪੁੱਛਣ ਵਾਲਾ। ਮੈਂ ਕਿਹਾ ਤੂੰ ਪੰਜਾਬੀ ਬੋਲ ਕੇ ਦਿਖਾ ਤੂੰ 5 ਮਿੰਟ। ਉਹ 5 ਮਿੰਟ ਛੱਡੋ, ਪਹਿਲੇ ਮਿੰਟ 'ਚ ਹੀ ਭਗਵੰਤ ਮਾਨ ਇਹ ਛੋਰਾ ਗੋਪਦਾ ਹੈ, ਇਹ ਪਹਿਲਾਂ ਝੋਨਾ ਫਿਰ ਝੋਨਾ। ਮੈਂ ਕਿਹਾ ਝੋਨਾ ਕਿ ਇਹ ਬ੍ਰਹਮ ਫਲਾਉਂਦੇ ਨੇ, ਬ੍ਰਹਮ ਫਲਾਉਂਦੇ ਨੇ। ਲੈ ਪੰਜਾਬੀ ਬੋਲ ਕੇ ਦਿਖਾਓ। ਮੈਂ ਕਿਹਾ ਸਾਰੇ ਟੱਬਰ ਨੂੰ ਪੰਜਾਬੀ ਨਹੀਂ ਆਉਂਦੀ ਇਹਨਾਂ ਨੂੰ, ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਹੋਏ ਪੰਜਾਬੀ ਨਹੀਂ ਆਉਂਦੀ ਵੀਰੋ, ਤੇ ਪੰਜਾਬ ਦੇ ਵਾਰਸ ਬਣਨਾ ਚਾਹੁੰਦੇ। ਮੈਨੂੰ ਇੱਕ ਟੀਵੀ ਤੇ ਇੱਕ ਨੈਸ਼ਨਲ ਹਿੰਦੀ ਦੇ ਚੈਨਲ ਤੇ ਗਿਆ ਮੈਂ ਇੰਟਰਵਿਊ ਕਰਨ। ਉਹ ਮੈਨੂੰ ਕਹਿੰਦੇ ਅਸੀਂ ਕੁਝ ਨਾਮ ਲਵਾਂਗੇ, ਤੇ ਇਹਦੇ ਵਿੱਚ ਉਸ ਨਾਮ ਸੁਣਨ ਤੋਂ ਬਾਅਦ ਤੁਹਾਡੇ ਮਨ 'ਚ ਜੋ ਵੀ ਆਵੇ ਤੁਸੀਂ ਬੋਲ ਦਿਓ। ਕਹਿੰਦੇ ਠੀਕ ਹੈ। ਕਹਿੰਦੇ ਸੁਖਬੀਰ ਬਾਦਲ। ਮੈਂ ਕਿਹਾ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹਿਆ ਹੋਇਆ, ਪੰਜਾਬੀ ਲਿਖਣੀ ਤੇ ਪੜ੍ਹਨੀ ਆਉਂਦੀ ਨਹੀਂ, ਪਰ ਪੰਜਾਬ ਦਾ ਵਾਰਸ ਬਣਨਾ ਚਾਹੁੰਦਾ ਹੈ। ਠੀਕ ਹੈ ਜੀ। ਕਹਿੰਦੇ ਕੈਪਟਨ ਅਮਰਿੰਦਰ ਸਿੰਘ। ਮੈਂ ਕਿਹਾ ਮਹਿਲਾਂ 'ਚ ਰਹਿਣ ਵਾਲੇ ਲੋਕ ਨੇ, ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ, ਜਦੋਂ ਕਾਂਗਰਸ ਦਾ ਰਾਜ ਸੀ ਕਾਂਗਰਸ ਨਾਲ ਸੀ, ਜਦੋਂ ਅਕਾਲੀਆਂ ਦਾ ਰਾਜ ਸੀ ਅਕਾਲੀਆਂ ਨਾਲ ਸੀ, ਅੱਜ ਕੱਲ੍ਹ ਭਾਜਪਾ ਦਾ ਰਾਜ ਹੈ, ਭਾਜਪਾ ਨਾਲ ਨੇ, ਲੋਕਾਂ ਨਾਲ ਤਾਂ ਕਦੇ ਹੋਏ ਨਹੀਂ। ਅੱਛਾ ਜੀ। ਕਹਿੰਦੇ ਨਰਿੰਦਰ ਮੋਦੀ। ਮੈਂ ਕਿਹਾ ਕਿਸੇ ਵੀ ਗੱਲ ਨੂੰ ਕਿਤੇ ਵੀ ਲਿਆ ਕੇ ਫਿੱਟ ਕਰਕੇ ਐਸਾ ਸੁਣਾਉਂਦਾ, ਨਾਲੇ ਕਹਿੰਦਾ ਮੇਰੀ ਗਾਰੰਟੀ ਹੈ ਇਹ। ਕਹਿੰਦੇ ਕੈਸੇ? ਮੈਂ ਕਿਹਾ ਉਹ ਚੰਦਰਯਾਨ ਦਾ ਉਦਘਾਟਨ ਕਰਨ ਚਲਾ ਗਿਆ, ਉਹਦੀ ਲਾਂਚਿੰਗ ਸੀ ਚੰਦਰਯਾਨ ਦੀ, ਉੱਥੇ ਜਾ ਕੇ ਕਹਿੰਦਾ ਇਸਰੋ ਸੇ ਮੇਰਾ ਪੁਰਾਣਾ ਨਾਤਾ ਹੈ। ਮੈਂ ਸੋਚਿਆ 8ਵੀਂ ਦਾ ਸਰਟੀਫਿਕੇਟ ਤੇ ਹੁੰਦਾ ਨਹੀਂ, ਇਸਰੋ ਨਾਲ ਕੀ ਸੰਬੰਧ ਹੋਇਆ ਇਹਦਾ? ਇਹ ਆਉ ਤਾਂ ਪੜ੍ਹਾਈ ਲਿਖਾਈ ਕਰਨ ਵਾਲੇ ਸਾਇੰਟਿਸਟ ਬੰਦੇ ਉਹ ਇਸਰੋ ਜਾਂਦੇ ਆ। ਮੈਂ ਕਿਹਾ ਕਿਵੇਂ ਜੋੜੂਗਾ ਹੁਣ ਇਸਰੋ ਨਾਲ? ਕਹਿੰਦਾ ਜਦੋਂ ਮੈਂ ਦੂਜੀ ਤੀਜੀ ਕਲਾਸ ਪੜ੍ਹਦਾ ਸੀ, ਪੜ੍ਹਾਈ 'ਚ ਤਾਂ ਕਹਿੰਦਾ ਮੈਂ ਠੀਕ ਠੀਕ ਹੀ ਸੀ, ਇਸ ਕਰਕੇ ਹਰੇਕ ਟੀਚਰ ਆ ਕੇ ਮੈਨੂੰ ਕਹਿੰਦਾ ਸੀ ਅਬ ਤੂੰ ਇਸਰੋ ਮੇ ਬੈਠ, ਅਬ ਇਸਰੋ ਮੇ, ਅਬ ਇਸਰੋ ਮੇ, ਇਸ ਕਰਕੇ ਇਸਰੋ ਨਾਲ ਮੇਰਾ ਪੁਰਾਣਾ ਨਾਤਾ ਹੈ। ਕਹਿੰਦੇ ਅਰਵਿੰਦ ਕੇਜਰੀਵਾਲ। ਮੈਂ ਕਿਹਾ ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ, ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ ਕਿ ਇਸ਼ਕ ਵੀ ਲਿਖਣਾ ਚਾਹਤਾ ਹੂੰ तो ਇਨਕਲਾਬ ਲਿਖਾ ਜਾਤਾ ਹੈ। ਕਹਿੰਦੇ ਭਗਵੰਤ ਮਾਨ। ਹੁਣ ਮੈਂ ਆਪਦੇ ਬਾਰੇ ਕੀ ਬੋਲਾਂ ਦੱਸੋ। ਕਹਿੰਦੇ ਭਗਵੰਤ ਮਾਨ। ਮੈਂ ਕਿਹਾ ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੁਛ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਬੱਲੇ ਤਾਂ ਬੱਲੇ ਬੱਲੇ ਬੱਲੇ। ਸੋ ਵੀਰੋ, ਇਹ ਤੁਹਾਡੀਆਂ ਰਹਿਮਤਾਂ ਨੇ ਸਾਰੀਆਂ, ਤੁਸੀਂ ਤਾਹਾਂ ਲੈ ਕੇ ਜਾਂਦੇ ਹੋ, ਤੁਸੀਂ ਥੱਲੇ ਲਿਆਉਂਦੇ ਹੋ। ਪਰ ਦਰਖਤ ਵੀ ਹਰੇਕ ਸਾਲ ਪੱਤੇ ਬਦਲ ਲੈਂਦੇ ਨੇ, ਐਤਕੀ ਤੱਕੜੀ ਬਦਲੋ ਬਠਿੰਡੇ ਚੋਂ। ਹੈਂ ਹੈ ਜੀ ਕਿੱਕਲੀ। ਸੁਣਾ ਵੀਰ, ਉਹਦੇ ਚ ਇਹਨਾਂ ਦਾ ਹੀ ਹੈ, ਇਹਨਾਂ ਦੀ ਕਿੱਸੇ ਨੇ ਸਾਰੇ ਵੀ ਕਿਵੇਂ ਹੋਇਆ, ਕੀ ਕੰਮ ਹੋਇਆ। ਜਿਹੜੀ ਕੁਦਰਤ ਵੱਲੋਂ ਕਿਸੇ ਨੂੰ ਪ੍ਰਮਾਤਮਾ ਕਿਸੇ ਨੂੰ ਕਲਮ ਦੇ ਦੇ ਨਾ, ਤਾਂ ਉਦੋਂ ਵੱਡੀ ਦਾਤ ਨਹੀਂ ਹੁੰਦੀ ਕੋਈ।
ਜਹਾਂ ਨਾ ਪਹੁੰਚੇ ਰਵੀ, ਵਹਾਂ ਪਹੁੰਚੇ ਕਵੀ। ਜਿਹੜੀ ਗੱਲ ਚਾਰ ਲਾਈਨਾਂ 'ਚ ਕਹੀ ਜਾ ਸਕਦੀ ਹੈ, ਉਹ ਘੰਟੇ ਦੇ ਭਾਸ਼ਣ 'ਚ ਵੀ ਨਹੀਂ ਕਹੀ ਜਾ ਸਕਦੀ। ਕੱਲ੍ਹ ਹੀ ਲਿਖੀ ਹੈ ਮੈਂ, ਕਿਉਂ ਮੈਂ ਕੱਲ੍ਹ ਇੱਧਰ ਜਾਣਾ ਸੀ ਇਹਨਾਂ ਦੇ ਪਿੰਡਾਂ ਵੱਲ, ਲੰਬੀ ਬਾਦਲ। ਮੈਂ ਕਿਹਾ ਐਂ ਤਾਂ ਨਹੀਂ ਜਾਂਦਾ ਮੈਂ, ਫਿਰ ਕੋਈ ਨਾ ਕੋਈ ਤੀਰ ਨਵੇਂ ਲੈ ਕੇ ਜਾਊਂ। ਸੋ ਮੈਂ ਲਿਖਿਆ ਸੀਗਾ, ਕੀ ਕਹਿੰਦੇ ਨੇ ਬੀਬਾ ਜੀ, ਕਿ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਕੰਮ ਕੀਤੇ ਭਗਵੰਤ ਨੇ, ਸਾਡੀ ਪਾਰਟੀ ਦਾ ਅੰਤ ਨੇ, ਰਿਸ਼ਵਤਖੋਰਾਂ ਨੂੰ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ 'ਚ ਪਾਣੀ ਐ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਐ। ਲੋਕ ਉਦੋਂ ਸਾਨੂੰ ਚਾਹੁੰਦੇ ਸੀ, ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਐ, ਅਕਾਲੀ ਦਲ ਦੀ ਫੱਟੀ ਫਿਰ ਸਾਲੇ ਜੀਜੇ ਨੇ ਪੋਚੀ ਐ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਹੁਣ ਜੜ ਸਾਡੀ ਸਤੌਜ ਵਾਲੇ ਮਾਨ ਨੇ ਪੁੱਟੀ ਐ। ਲੈ 4 ਜੂਨ ਨੂੰ ਬਾਦਲ ਪਰਿਵਾਰ ਦੀ ਰਾਜਨੀਤੀ ਚੋਂ ਪੱਕੀ ਛੁੱਟੀ ਐ। ਬੋਲੇ ਸੋ ਨਿਹਾਲ। ਠੀਕ ਰਿਹਾ, ਵਧੀਆ ਲੱਗਿਆ, ਸਾਰਾ ਕੁਝ ਹੋ ਗਿਆ ਇਹ ਚ। ਸੋ ਵੀਰੋ, ਇਹ ਤੁਹਾਡਾ ਪਿਆਰ ਹੈ ਜਿਹੜਾ ਲਈ ਫਿਰਦਾ, ਥੱਕਣ ਨਹੀਂ ਦਿੰਦਾ। ਕੋਈ ਵੀ ਲੀਡਰ, ਵਿਰੋਧੀ ਪਾਰਟੀਆਂ ਵਾਲੇ ਵੀ, ਇੱਕ ਦਿਨ 'ਚ ਇੱਕ ਰੈਲੀ ਮਸਾਂ, ਉਹ ਵੀ ਆਥਣੇ ਜੇ, ਜਦੋਂ 30 ਡਿਗਰੀ ਟੈਂਪਰੇਚਰ। ਅਸੀਂ ਤੜਕੇ ਸ਼ੁਰੂ ਹੋ ਜਾਂਦੇ ਹਾਂ, ਹੁਣ ਇਸ ਵਕਤ 45 ਹੈ। 45 ਡਿਗਰੀ 'ਚ ਕੰਮ ਕਰਨਾ ਉਹਨਾਂ ਵਾਸਤੇ ਬਹੁਤ ਔਖਾ, ਆਪਣੇ ਵਾਸਤੇ ਤਾਂ ਇੱਥੇ ਆ ਫੇਰੂਆਣਾ ਖੇਤ ਸਾਡਾ ਗੜੱਦੀ ਕੋਲੇ, ਉੱਥੇ 40 ਫੁੱਟ ਡੂੰਘੇ ਟੋਇਆਂ 'ਚੋਂ ਤਾਂ ਨਿਕਲੇ ਹੋਏ ਆ। ਸੋ ਸਾਨੂੰ 45 ਡਿਗਰੀ ਕੀ ਕਹਿੰਦਾ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ। ਆਪਣਾ ਚੋਣ ਨਿਸ਼ਾਨ ਕਿੰਨਵੇਂ ਨੰਬਰ ਤੇ ਹੈ? ਮਸ਼ੀਨ 'ਚ ਕਿੰਨਵੇਂ ਨੰਬਰ ਤੇ ਹੈ? ਮਸ਼ੀਨ ਦੇ ਵਿੱਚ ਦੂਜੇ ਨੰਬਰ ਤੇ ਹੈ ਬਟਨ ਝਾੜੂ ਵਾਲਾ।
ਮਸ਼ੀਨ 'ਚ ਦੂਜੇ ਨੰਬਰ ਤੇ ਹੈ, ਆਉਣਾ ਪਹਿਲੇ ਨੰਬਰ ਤੇ ਹੈ। ਹੋਰ ਕੋਈ ਬਟਨ ਦੇਖਿਓ ਨਾ, ਨਹੀਂ ਤਾਂ ਕਾਲਾ ਮੋਤੀਆ ਉਤਰਿਓ। ਐਡੇ ਐਡੇ ਲੁਟੇਰੇ ਬੈਠੇ ਇੱਥੇ। ਸੋ ਤੁਹਾਡੇ ਨਾਲ ਆ, ਹਰ ਵਕਤ ਤੁਹਾਡੇ ਨਾਲ ਆ, ਐਂ ਰਹਾਂਗੇ। ਐਕਸ ਸਰਵਿਸਮੈਨ ਜਿਹੜੇ ਮੁਲਾਜ਼ਮ ਨੇ, ਉਹਨਾਂ ਲਈ ਬਹੁਤ ਸਾਰੀਆਂ ਸਕੀਮਾਂ ਅਸੀਂ ਬਣਾ ਰਹੇ ਹਾਂ। OPS ਤੇ ਮੇਰੀ ਗੱਲ ਚੱਲ ਰਹੀ ਹੈ, 20,000 ਕਰੋੜ ਰੁਪਏ ਰੋਕਣ ਨੂੰ ਫਿਰਦੇ ਆ ਉਹ। ਆ 4 ਜੂਨ ਨੂੰ ਸਰਕਾਰ ਬਣ ਜੇ ਇੰਡੀਆ ਗਠਬੰਧਨ ਦੀ, ਤਾਂ ਉਹ 20,000 ਕਰੋੜ ਵੀ ਜਿਹੜਾ ਪੈਨਸ਼ਨ ਵਾਲਿਆਂ ਦਾ ਉਹ ਵੀ ਆ ਜੇ, ਤੇ ਨਾਲੇ ਓਲਡ ਪੈਨਸ਼ਨ ਸਕੀਮ ਆਪਾਂ ਲਾਗੂ ਕਰਨਾ ਹੈ, ਕਿਉਂਕਿ ਇਹ ਮੁਲਾਜ਼ਮਾਂ ਦਾ ਪੈਸਾ ਹੈ, ਮੁਲਾਜ਼ਮਾਂ ਨੂੰ ਮਿਲਣਾ ਚਾਹੀਦਾ। ਉਹਨਾਂ ਨੂੰ ਬਿਨਾਂ ਪੁੱਛੇ ਕਿਵੇਂ ਲਾ ਦਿੰਦੇ ਨੇ? ਮੁਲਾਜ਼ਮਾਂ ਦੇ ਪੈਸੇ ਨੂੰ ਕਿਸੇ ਬੈਂਕ 'ਚ ਲਾਤਾ, ਉਹ ਬੈਂਕ ਨੂੰ ਵਿਜੇ ਮਾਲੀਆ ਲੁੱਟ ਕੇ ਭੱਜ ਗਿਆ। ਤਾਂ ਵਿਜੇ ਮਾਲੀਆ ਨੇ ਬੈਂਕ ਨਹੀਂ ਲੁੱਟੀ, ਉਹਨੇ ਮੁਲਾਜ਼ਮ ਲੁੱਟੇ ਨੇ। ਕਈ ਮੁਲਾਜ਼ਮ ਇਹੋ ਜਿਹੇ ਨੇ 40-40 ਸਾਲ ਨੌਕਰੀ ਕਰਕੇ 2-2000 ਰੁਪਏ ਪੈਨਸ਼ਨ ਮਿਲ ਰਹੀ ਹੈ। ਕਹਿੰਦੇ ਜੀ ਤੁਹਾਡਾ ਪੈਸਾ ਸ਼ੇਅਰ ਮਾਰਕੀਟ 'ਚ ਲਾਇਆ ਸੀ, ਉਹ ਡੁੱਬ ਗਿਆ। ਇਹ ਕਿਵੇਂ ਹੋ ਸਕਦਾ ਵੀ? ਸੋ ਮੇਰੇ ਕੋਲ, ਮੈਂ ਖੁਦ ਇੱਕ ਮੁਲਾਜ਼ਮ ਦਾ ਬੇਟਾ, ਇਸ ਮਾਮਲੇ 'ਚ ਮੈਂ ਗਰੰਟੀ ਲੈਣਾ। ਬਾਕੀ ਫੌਜੀ ਭਰਾ ਨੇ, ਉਹਨਾਂ ਦਾ ਮਾਨ ਸਨਮਾਨ ਆਪਾਂ ਕਰਦੇ ਹਾਂ। ਆ ਮੌੜਾਂ ਵਾਲਾ ਮੁੰਡਾ ਅਗਨੀਵੀਰ ਵਾਲਾ, ਉਹਨੂੰ ਸਲਾਮੀ ਨਹੀਂ ਦਿੱਤੀ, ਅਸੀਂ ਪੁਲਿਸ ਤੋਂ ਦਵਾਈ ਸਲਾਮੀ। ਉਦੋਂ ਬਾਅਦ ਚ ਮੈਂ ਗ੍ਰਹਿ ਮੰਤਰੀ ਨੂੰ ਕਿਹਾ ਕਿ ਆਹ ਕੀ ਕਰ ਰਹੇ ਹੋ ਤੁਸੀਂ? ਸਾਡੇ ਧੀਆਂ ਪੁੱਤ ਹਿੱਕਾਂ ਡਾਹੀਂ ਬੈਠੇ ਆ ਬਾਰਡਰਾਂ ਤੇ, 10-10 12-12 ਗੋਲੀਆਂ ਉਹਨਾਂ ਦੀ ਛਾਤੀ 'ਚ ਹੀ ਰਹਿ ਜਾਂਦੀਆਂ ਨੇ ਜਦੋਂ ਸ਼ਹੀਦ ਹੋ ਜਾਂਦੇ ਨੇ, ਤੇ ਤੁਸੀਂ ਚਾਰ ਫਾਇਰ ਨਹੀਂ ਕਰ ਸਕਦੇ ਉਹਨਾਂ ਦੇ ਸਲਾਮੀ ਦੇ ਤੌਰ ਤੇ? ਫਿਰ ਦੁਬਾਰਾ ਕਰਵਾਈ, ਖੰਨੇ ਦਾ ਮੁੰਡਾ ਸੀ ਜਿਹੜਾ, ਉੱਥੇ ਕਰਵਾਈ। ਸੋ ਅਸੀਂ ਮਾਨ ਸਨਮਾਨ ਦਿੰਨੇ ਆ ਉਹਨਾਂ ਦਾ, ਕੋਈ ਦੇਣ ਹੀ ਨਹੀਂ ਦੇ ਸਕਦਾ ਜੀ ਉਹਨਾਂ ਸ਼ਹੀਦਾਂ ਦਾ। ਸੋ ਐਕਸ ਸਰਵਿਸਮੈਨ ਜਿੰਨੇ ਵੀ ਨੇ, ਉਹਨਾਂ ਦਾ ਮੈਂ ਸਤਿਕਾਰ ਵੀ ਕਰਦਾ ਤੇ ਮੈਂ ਮੀਟਿੰਗ ਵੀ ਕਰੂੰਗਾ ਇਹ ਤੋਂ ਬਾਅਦ, ਵੋਟਾਂ ਤੋਂ ਬਾਅਦ, ਕਿ ਕੀ ਕੀ ਉਹਨਾਂ ਦੀਆਂ ਮੁਸ਼ਕਲਾਂ ਨੇ, ਕਿਉਂਕਿ ਉਸ ਤੋਂ ਬਾਅਦ ਜ਼ਿੰਦਗੀ ਜਿਹੜੀ ਹੈ, ਜ਼ਿੰਦਗੀ ਦੇ ਬਹੁਤ ਵਧੀਆ ਪਲ ਜਦੋਂ ਸਰਵਿਸ ਚ ਲੰਘ ਜਾਂਦੇ ਆ, ਬਾਅਦ ਚ 100 ਵਾਰੀ ਸਿਆਪੇ ਸਮਾਜਿਕ ਤਾਣੇ ਬਾਣੇ ਉਲਝ ਜਾਂਦੇ ਆ। ਕਈ ਵਾਰੀ ਬੱਚੇ ਨਹੀਂ ਘਰੇ ਵਾੜਦੇ, ਕਈ ਵਾਰੀ ਹੋਰ ਕਿਸਮ ਦੀਆਂ ਸਮਾਜਿਕ ਪ੍ਰੋਬਲਮਾਂ ਆ ਜਾਂਦੀਆਂ ਨੇ, ਪਰ ਉਹਨਾਂ ਨੂੰ ਸੰਭਾਲਣਾ ਸਰਕਾਰ ਦਾ ਫਰਜ਼ ਬਣਦਾ, ਉਹ ਫਰਜ਼ ਅਸੀਂ ਨਿਭਾਵਾਂਗੇ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ। ਇੱਕ ਜਾਂਦੇ ਜਾਂਦੇ ਮੈਂ ਇੱਕ ਗੱਲ ਕਹਿਣੀ ਹੈ ਕਿ ਇਹ ਪਛਾਣ ਲਿਆ ਕਰੋ ਕਿ ਚੋਰ ਤੇ ਸਾਧ 'ਚ ਫਰਕ ਕੀ ਹੈ। ਆਪਾਂ ਸਾਰਿਆਂ ਨੂੰ ਇੱਕੋ ਰੱਸੇ ਬੰਨ੍ਹ ਦਿੰਦੇ ਆ। ਸੋ ਇਸ ਕਰਕੇ ਮੈਂ ਤੁਹਾਨੂੰ ਦੱਸਣ ਲੱਗਿਆ ਕਿ ਉਹ ਇੱਕ ਪਿੰਡ 'ਚ ਨਾ ਮੱਝਾਂ ਮਰਨ ਲੱਗ ਗਈਆਂ, ਮੈਸਾਂ ਮਰਨ ਲੱਗ ਗਈਆਂ। ਇੱਕ ਮੈਂਸ ਮਰ ਗਈ, ਅਗਲੇ ਦਿਨ ਦੋ ਮੈਸਾਂ ਮਰ ਗਈਆਂ, ਤੀਜੇ ਦਿਨ ਦੋ ਹੋਰ ਮਰ ਗਈਆਂ। ਉਹ ਪਿੰਡ ਦੇ ਲੋਕ ਬੜੇ ਤਰਥੱਲੀ ਮੱਚ ਗਈ ਪਿੰਡ 'ਚ। ਉਹ ਕੋਈ ਸਾਧ ਦਾ ਡੇਰਾ ਸੀ ਪਿੰਡ 'ਚ ਹੀ, ਉਹਦੇ ਕੋਲ ਗਏ, ਕਹਿੰਦੇ ਬਾਬਾ ਜੀ ਮੈਸਾਂ ਮਰੀ ਜਾਂਦੀਆਂ ਨੇ, ਪ੍ਰਕੋਪੀ ਹੋ ਗਈ, ਕੋਈ ਇਲਾਜ ਦੱਸੋ। ਉਹ ਕਹਿੰਦਾ ਕੋਈ ਐਸਾ ਖਤਰਨਾਕ ਇਲਾਜ ਨਹੀਂ ਹੈਗਾ, ਚਾਰ ਜਾਣੇ ਖੜ ਜਿਓ, ਇੱਕ ਚਾਦਰ ਲੈ ਕੇ ਚਾਰੇ ਖੂੰਜੇ ਫੜ ਲਿਓ, ਚਾਰ ਜਾਣੇ ਇੱਕ ਇੱਕ ਖੂੰਜਾ ਐ ਚਾਦਰ ਤਾਹਾਂ ਤਾਣ ਲਿਓ, ਸਾਰੇ ਪਿੰਡ ਨੂੰ ਚਾਦਰ ਦੇ ਥੱਲੋਂ ਦੀ ਲੰਘਾ ਦਿਓ। ਜਿਹਨੇ ਮੱਝਾਂ ਚੋਰੀ ਕੀਤੀਆਂ ਹੋਣਗੀਆਂ ਉਹਨੂੰ ਦਿਲ ਦਾ ਦੌਰਾ ਪੈ ਜਾਊਗਾ, ਉੱਥੇ ਹੀ ਮਰ ਜਾਊਗਾ ਲੰਘਣ ਸਾਰ ਉਹ ਜੋ ਥੱਲੋਂ ਦੀ ਲੰਘਿਆ। ਗੁਰਦੁਆਰਾ ਸਾਹਿਬ ਚ ਅਨਾਉਂਸਮੈਂਟ ਕਰਤੀ, ਚਾਰ ਜਾਣੇ ਕੰਨੀਆਂ ਫੜ ਕੇ ਖੜ ਗਏ ਚਾਦਰ ਦੀਆਂ, ਲੰਘੀ ਗਏ ਲੋਕ, ਸਾਰਾ ਪਿੰਡ ਲੰਘ ਗਿਆ, ਬੰਦੇ ਲੰਘ ਗਏ, ਕੋਈ ਨਹੀਂ ਮਰਿਆ। ਬੁੜੀਆਂ ਲੰਘਾਤੀਆਂ, ਕੋਈ ਨਹੀਂ ਮਰਿਆ। ਬੱਚੇ ਵੀ ਲੰਘਾਤੇ ਥੱਲੋਂ ਦੀ, ਕੋਈ ਨਹੀਂ ਮਰਿਆ। ਕਾਰਨ ਪਤਾ ਕੀ ਸੀ? ਉਹ ਜਿਹੜੇ ਮੈਸਾਂ ਚੋਰੀ ਕਰਦੇ ਸੀ ਉਹ ਤਾਂ ਚਾਦਰ ਫੜੀ ਖੜੇ ਸੀ। ਮਰੇ ਕੌਣ? ਆਪਾਂ ਚਾਦਰਾਂ ਤਾਂ ਚੋਰਾਂ ਨੂੰ ਫੜਾ ਰੱਖੀਆਂ ਨੇ, ਆਪਦੇ ਆਪ ਤੇ ਸ਼ੱਕ ਕਰੀ ਜਾਂਦੇ ਰਹਿੰਦੇ ਵੀ ਉਹ ਖਾ ਗਿਆ, ਉਹ ਖਾ ਗਿਆ। ਇਸ ਕਰਕੇ ਕਹਿਣਾ ਕਿ ਆ 1 ਜੂਨ ਨੂੰ ਚਾਦਰ ਜਿਹੜੀ ਹੈ ਇਮਾਨਦਾਰ ਬੰਦਿਆਂ ਦੇ ਹੱਥ 'ਚੋਂ ਫੜਾ ਦਿਓ। ਇਮਾਨਦਾਰ ਬੰਦਿਆਂ ਦੇ ਹੱਥ 'ਚ ਚਾਦਰ ਆ ਗਈ, ਤੁਹਾਡੀਆਂ ਚੋਰੀਆਂ ਰੁਕ ਜਾਣਗੀਆਂ, ਤੁਹਾਡੀ ਲੁੱਟ ਰੁਕ ਜਾਊਗੀ। ਇਸ ਗੱਲ ਦਾ ਮੈਂ ਵਾਅਦਾ ਕਰਦਾ। 4 ਜੂਨ ਤੋਂ ਬਾਅਦ, 4 ਜੂਨ ਤੋਂ ਮੈਂ ਸਭ ਤੋਂ ਪਹਿਲਾਂ ਇਹ ਸੋਚਦਾ, ਵੈਸੇ ਅੰਮ੍ਰਿਤਸਰ ਵਾਲਿਆਂ ਨੇ ਵਾਅਦਾ ਕੀਤਾ ਕਿ ਅਸੀਂ ਸਾਡਾ ਸਭ ਤੋਂ ਪਹਿਲਾਂ ਰੁਝਾਨ ਸਾਡਾ ਆਊਗਾ, ਪਰ ਜਿਹੜੇ ਹਿਸਾਬ ਤੇ ਤੁਸੀਂ ਆਏ ਹੋਏ ਹੋ, ਬੱਦਲਬਾਈ ਮੈਨੂੰ ਠੀਕ ਨਹੀਂ ਲੱਗਦੀ ਬਠਿੰਡੇ ਵਾਲੀ। ਤੇ ਸਭ ਤੋਂ ਪਹਿਲਾਂ ਰੁਝਾਨ ਜਦੋਂ ਆਇਆ ਨਾ ਬਠਿੰਡੇ ਤੋਂ 4 ਜੂਨ ਨੂੰ 8:30 ਵਜੇ ਕਿ ਬੀਬਾ ਹਰਸਿਮਰਤ ਕੌਰ ਜੀ ਪਿੱਛੇ, ਸਹੁੰ ਲੱਗੇ ਮੈਂ ਤਾਂ ਪਤਾਸੇ ਵੰਡ ਕੇ ਆਉਂਗਾ ਸਾਰੇ ਮਹੱਲੇ 'ਚ ਇੱਥੇ। ਇਹਨਾਂ ਦੇ ਪਰਿਵਾਰ 'ਚ ਇੱਕੋ ਹੀ ਰਹਿੰਦੀ ਆ ਬਸ, ਬਾਕੀ ਤਾਂ ਸਾਰੇ ਹਾਰ ਗਏ। ਜੇ ਇਹ ਹਾਰ ਗਈ ਨਾ ਫਿਰ ਇੱਕ ਦੂਜੇ ਨੂੰ ਕਹਿ ਨਹੀਂ ਸਕਦੇ ਇਹ, ਉਹ ਵੀ ਤੂੰ ਹਾਰ ਗਿਆ, ਉਹ ਕਹਿੰਦਾ ਤੂੰ ਕਿਹੜਾ ਜਿੱਤ ਗਈ। ਸੋ ਸਾਰੇ ਟੱਬਰ ਨੂੰ ਵਿਹਲਾ ਕਰੋ ਇਹਨਾਂ ਨੂੰ, ਬਹੁਤ ਟੱਬਰ ਉਜਾੜ ਤੇ ਇਹਨਾਂ ਨੇ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਕੇ ਮੈਨੂੰ ਦੱਸ ਦਿਓ ਕਿ ਹਾਂ ਬੁਢਲਾਡੇ ਵਾਲੇ ਪਾਸੇ ਤਾਂ ਹਾਂ ਹੈ। ਇਨਕਲਾਬ ਥੋੜਾ ਜਿਹਾ ਹੋਰ ਚੱਕ ਲਓ, ਸਾਡੇ ਪਿੰਡ ਤੱਕ ਤਾਂ ਪਹੁੰਚੇ।
ਜਿੰਦਾਬਾਦ।
ਇਨਕਲਾਬ ਇਨਕਲਾਬ ਬੋਲੇ ਸੋ ਨਿਹਾਲ।
ਜਿੰਦਾਬਾਦ। ਜਿੰਦਾਬਾਦ। ਸਤਿ ਸ੍ਰੀ ਅਕਾਲ।
ਬਹੁਤ ਪਿਆਰ ਦਿੱਤਾ ਤੁਸੀਂ, ਬਹੁਤ ਮਾਨ ਸਨਮਾਨ ਦਿੱਤਾ, ਹਮੇਸ਼ਾ ਰਿਣੀ ਰਹੂੰਗਾ। ਜਦੋਂ ਮਰਜ਼ੀ ਬੁਲਾ ਲਿਓ। ਬੁਢਲਾਡੇ ਦੇ ਵਿਕਾਸ ਦੇ ਕੰਮਾਂ ਵਾਸਤੇ ਕੋਈ ਘਾਟ ਨਹੀਂ ਰਹੂਗੀ। ਮਾਨਸਾ ਦਾ ਸੀਵਰੇਜ, ਬੁਢਲਾਡੇ ਦੀ ਅਨਾਜ ਦੀ ਮੰਡੀ ਜਿਹੜੀ ਪੁੱਡਾ ਨੇ ਕਲੋਨੀ ਜਿੱਥੇ ਕੱਟਣੀ ਸੀ ਉੱਥੇ ਲੈ ਕੇ ਜਾਵਾਂਗੇ। ਸੋ ਜੋ ਜੋ ਵੀ ਕੰਮ ਹੋਣਗੇ ਐਮਐਲਏ ਸਾਹਿਬ ਦਿਖਾਉਂਦੇ ਰਹਿਣਗੇ, ਤੁਹਾਡੇ ਨਾਲ ਖੜਾਂਗੇ। ਆਰਾਮ ਨਾਲ ਜਾਇਓ, ਮਾਵਾਂ ਭੈਣਾਂ ਵੀ ਨੇ, ਬੱਚੇ ਵੀ ਨੇ, ਬਜ਼ੁਰਗ ਵੀ ਨੇ। ਬਹੁਤ ਬਹੁਤ ਧੰਨਵਾਦ। ਜ਼ਿੰਦਾਬਾਦ ਰਹੋ, ਆਬਾਦ ਰਹੋ।